ਸਤਿ ਸ੍ਰੀ ਅਕਾਲ ਜੀ ਫਰੈਂਡ ਤੁਹਾਨੂੰ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਵਾਸਤੇ ਪਿਆਜ਼ ਅਤੇ ਹਰੀਆਂ ਮਿਰਚਾਂ ਦੀ ਬਹੁਤ ਹੀ ਜ਼ਿਆਦਾ ਟੇਸਟੀ ਤੇ 5 ਮਿੰਟਾਂ ਵਿੱਚ ਬਣਨ ਵਾਲੀ ਰੈਸਪੀ ਲੈ ਕੇ ਆਈ ਹਾਂ। ਇਹ ਚਟਨੀ ਜਿਹੜੀ ਇੰਨੀ ਜ਼ਿਆਦਾ ਸਵਾਦ ਬਣਦੀ ਹੈ ਫਰੈਂਡ, ਤੁਸੀਂ ਉਂਗਲੀਆਂ ਚੱਟਦੇ ਰਹਿ ਜਾਓਗੇ ਤੇ ਟਾਈਮ ਬਹੁਤਾ ਨਹੀਂ ਲੱਗਦਾ, ਬਿਲਕੁਲ 5 ਮਿੰਟਾਂ 'ਚ ਇਹ ਬਣ ਕੇ ਤਿਆਰ ਹੋਏਗੀ ਤੇ ਖਾਣ ਵਿੱਚ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਫਰੈਂਡਸ। ਤੇ ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਇਸ ਵਾਸਤੇ ਮੈਂ ਕੜਾਈ ਵਿੱਚ 2 ਟੇਬਲ ਸਪੂਨ ਮਸਟਰਡ ਆਇਲ ਗਰਮ ਕੀਤਾ, ਅੱਧਾ ਚਮਚ ਜੀਰਾ, ਥੋੜੀ ਜਿਹੀ ਹਿੰਗ ਮੈਂ ਇੱਥੇ ਪਾਤੀ ਤੇ ਜਦੋਂ ਇਹ ਥੋੜਾ ਜਿਹਾ ਤੜਕ ਜੇ ਉਦੋਂ ਆਪਾਂ ਕੜੀ ਪੱਤੇ ਪਾਵਾਂਗੇ 5-7। ਤੇ ਕੜੀ ਪੱਤੇ ਤੁਸੀਂ ਜ਼ਰੂਰ ਪਾਇਓ ਜੇ, ਜੇਕਰ ਤੁਹਾਡੇ ਕੋਲ ਹੋਵੇ। ਤੇ ਇਹਦੇ ਨਾਲ ਹੀ ਆਪਾਂ ਮੋਟੇ ਕੱਟੇ ਹੋਏ ਇੱਥੇ ਪਿਆਜ਼ ਲੈ ਲਏ ਨੇ ਸਲਾਈਸਿਸ ਵਿੱਚ। ਇਹ ਮੈਂ ਵੱਡੇ ਸਾਈਜ਼ ਦਾ ਇੱਕ ਪਿਆਜ਼ ਲਿਆ। ਤੁਸੀਂ ਜੇਕਰ ਜ਼ਿਆਦਾ ਕੁਆਂਟੀਟੀ ਬਣਾਓ ਤਾਂ ਤੁਸੀਂ ਜ਼ਿਆਦਾ ਪਿਆਜ਼ ਲੈ ਸਕਦੇ ਹੋ। ਤੇ ਪਿਆਜ਼ ਨੂੰ ਆਪਾਂ ਹਲਕਾ ਜਿਹਾ ਭੁੰਨਾਂਗੇ, ਥੋੜਾ ਜਿਹਾ ਕਰੰਚ ਰਹਿਣਾ ਜ਼ਰੂਰੀ ਹੈ, ਤਾਂ ਹੀ ਇਹ ਸਬਜ਼ੀ ਜਿਹੜੀ ਹੈ ਬਹੁਤ ਹੀ ਜ਼ਿਆਦਾ ਵਧੀਆ ਲੱਗੇਗੀ। ਤੇ ਇਹਦੇ ਨਾਲ ਹੀ ਆਪਾਂ ਮੋਟੀਆਂ ਕੱਟੀਆਂ ਹੋਈਆਂ ਮਿਰਚਾਂ ਪਾਵਾਂਗੇ। ਮਿਰਚਾਂ ਇੱਥੇ ਮੈਂ 5-7 ਲਈਆਂ ਨੇ। ਇਹ ਮਿਰਚਾਂ ਜ਼ਿਆਦਾ ਕੌੜੀਆਂ ਨਹੀਂ ਹੈਗੀਆਂ ਨੇ ਤੇ ਟੇਸਟ ਵਿੱਚ ਬਹੁਤ ਹੀ ਜ਼ਿਆਦਾ ਲਾਜਵਾਬ ਹੈਗੀਆਂ ਨੇ ਫਰੈਂਡ। ਤੇ ਇਹਦੇ ਨਾਲ ਹੀ ਇੱਕ ਮੈਂ ਟਮਾਟਰ ਲਿਆ ਸਲਾਈਸ ਵਿੱਚ ਕੱਟਿਆ ਹੋਇਆ ਤੇ ਇਹਦੇ ਮੈਂ ਬੀਜ ਕੱਢ ਲਏ ਸੀ, ਤੁਸੀਂ ਬੀਜ ਪਾ ਵੀ ਸਕਦੇ ਹੋ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਹਲਕਾ ਜਿਹਾ ਪਕਾਵਾਂਗੇ। ਇਹਦੇ ਨਾਲ ਹੀ ਮੈਂ 1 ਚਮਚ ਦੇ ਕਰੀਬ ਇੱਥੇ ਪਾਇਆ ਲਸਣ ਕੁੱਟ ਕੇ ਤੇ 1 ਚਮਚ ਲਾਲ ਮਿਰਚ ਪਾਊਡਰ ਪਾਵਾਂਗੇ। ਇਹ ਮਿਰਚਾਂ ਕੌੜੀਆਂ ਨਹੀਂ ਹੈਗੀਆਂ ਫਰੈਂਡਸ, ਮੈਂ ਤੁਹਾਨੂੰ ਦੁਬਾਰਾ ਦੱਸ ਰਹੀ ਹਾਂ। ਤੇ ਅੱਧਾ ਚਮਚ ਹਲਦੀ ਪਾਊਡਰ ਤੇ 1.5 ਚਮਚ ਆਪਾਂ ਇੱਥੇ ਧਨੀਆ ਪਾਊਡਰ ਪਾ ਦੇਵਾਂਗੇ। ਤੇ ਇੰਨੇ ਮਸਾਲੇ ਨਾਲ ਹੀ ਆਪਾਂ ਪਾਵਾਂਗੇ ਅਚਾਰੀ ਮਸਾਲਾ। ਅਚਾਰ ਦਾ ਮਸਾਲਾ ਹਰ ਘਰ 'ਚ ਪਿਆ ਰਹਿੰਦਾ ਫਰੈਂਡ, ਜੇਕਰ ਨਾ ਹੋਵੇ ਤਾਂ ਤੁਸੀਂ ਰਾਈ ਤੇ ਮੇਥੀ ਦਾਣਾ ਤੇ ਜਿਹੜੀ ਸੌਂਫ ਹੁੰਦੀ ਹੈ ਉਹਨਾਂ ਨੂੰ ਥੋੜਾ ਜਿਹਾ ਕੁੱਟ ਕੇ ਪਾ ਸਕਦੇ ਹੋ। 1 ਚਮਚ ਮੈਂ ਪਾਇਆ ਤੇ 1 ਚਮਚ ਹੀ ਮੈਂ ਇੱਥੇ ਨਮਕ ਪਾਇਆ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦੇਵਾਂਗੇ। ਸਬਜ਼ੀਆਂ ਹਲਕੀਆਂ ਜਾਂ ਕੱਚੀਆਂ ਰੱਖਾਂਗੇ ਆਪਾਂ, ਇਹਦੇ ਨਾਲ ਜਿਹੜੀ ਇਹ ਸਬਜ਼ੀ ਹੈ, ਜਿਹੜੀ ਚਟਨੀ ਹੈ, ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਤੇ ਇਹਨੂੰ ਹਲਕਾ ਜਿਹਾ ਭੁੰਨ ਲਵਾਂਗੇ। ਤੇ ਇਹਦੇ ਨਾਲ ਹੀ ਹੁਣ ਪਾਵਾਂਗੇ ਆਪਾਂ ਦਹੀਂ। ਦਹੀਂ ਇੱਥੇ 2-3 ਟੇਬਲ ਸਪੂਨ ਆਪਾਂ ਪਾ ਦੇਵਾਂਗੇ। ਦਹੀਂ ਖੱਟਾ ਨਹੀਂ ਹੋਣਾ ਚਾਹੀਦਾ ਜ਼ਿਆਦਾ। ਇੱਕ ਵਾਰ ਤੁਸੀਂ ਮੇਰੇ ਕਹਿਣ ਤੇ ਇਹ ਜਿਹੜੀ ਚਟਨੀ ਹੈ ਬਣਾ ਕੇ ਜ਼ਰੂਰ ਵੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਤੇ ਫਿਰ ਬਣਨ 'ਚ ਇਹਨੂੰ ਸਿਰਫ 5 ਮਿੰਟ ਲੱਗਦੇ ਨੇ, ਬਹੁਤਾ ਟਾਈਮ ਬਿਲਕੁਲ ਵੀ ਨਹੀਂ ਲੱਗਦਾ ਤੇ ਖਾਣ ਵਿੱਚ ਲਾਜਵਾਬ ਬਣਦੀ ਹੈ। ਤੇ ਸਾਰੇ ਮਸਾਲੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਦਹੀਂ ਨੇ ਜਿਹੜਾ ਘਿਓ ਹੈ ਉਹ ਛੱਡਤਾ। ਤੇ ਹੁਣ ਆਪਾਂ ਪਾਵਾਂਗੇ ਇੱਥੇ ਗਰਮ ਮਸਾਲਾ। ਥੋੜਾ ਜਿਹਾ ਮੈਂ ਇੱਥੇ ਗਰਮ ਮਸਾਲਾ ਪਾਇਆ, ਗਰਮ ਮਸਾਲਾ ਬਹੁਤਾ ਨਹੀਂ ਐਡ ਕਰਨਾ। ਇੱਕ ਵਾਰ ਤੁਸੀਂ ਇਹ ਟਰਾਈ ਜ਼ਰੂਰ ਕਰਿਓ। ਤੇ ਹੁਣ ਆਪਾਂ ਥੋੜਾ ਜਿਹਾ ਇਸ 'ਚ ਪਾਣੀ ਪਾਵਾਂਗੇ, ਅੱਧੇ ਗਿਲਾਸ ਤੋਂ ਵੀ ਥੋੜਾ ਜਿਹਾ ਘੱਟ, ਕਿਉਂਕਿ ਸਬਜ਼ੀਆਂ ਨੂੰ ਆਪਾਂ ਬਹੁਤਾ ਨਹੀਂ ਪਕਾਉਣਾ। ਤੇ ਹੁਣ ਆਪਾਂ ਢੱਕਣ ਲਾ ਕੇ ਇਹਨੂੰ 2-3 ਮਿੰਟ ਵਾਸਤੇ ਪੱਕਣ ਦੇਵਾਂਗੇ।
ਤੇ ਫਰੈਂਡ, 2 ਕੁ ਮਿੰਟ ਮੈਂ ਇਹਨੂੰ ਪਕਾਇਆ ਹੈ, ਸਿਰਫ 2 ਮਿੰਟਾਂ ਵਾਸਤੇ, ਜ਼ਿਆਦਾ ਨਹੀਂ। ਤੇ ਜਿਹੜੀ ਚਟਨੀ ਹੈ ਉਹ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਇੱਕ ਵਾਰ ਰੈਸਪੀ ਨੂੰ ਟਰਾਈ ਕਰਿਓ ਤੇ ਮੈਨੂੰ ਦੱਸਿਓ ਕਿ ਤੁਹਾਨੂੰ ਇਹ ਕਿਹੋ ਜਿਹੀ ਲੱਗੀ। ਜਦੋਂ ਤੁਸੀਂ ਬਣਾ ਕੇ ਖਾਓਗੇ ਤਾਂ ਹੀ ਤੁਹਾਨੂੰ ਪਤਾ ਲੱਗੇਗਾ ਕਿ ਇਹ ਕਿੰਨੀ ਜ਼ਿਆਦਾ ਟੇਸਟੀ ਬਣਦੀ ਹੈ।